ਪੁਰਾਣੇ ਸਮੇਂ ਦੀ ਗੱਲ ਹੈ, ਬਰਨਾਲਾ ਜ਼ਿਲ੍ਹੇ ਦੇ ਧਨੌਲਾ ਪਿੰਡ ਵਿੱਚ ਇੱਕ ਹਾਕਮ ਸਿੰਘ ਨਾਮ ਦਾ ਜ਼ਿਮੀਂਦਾਰ ਰਹਿੰਦਾ ਸੀ। ਹਾਕਮ ਸਿੰਘ ਕੋਲ ਬੇਸ਼ੁਮਾਰ ਜ਼ਮੀਨ, ਧਨ-ਦੌਲਤ ਸੀ, ਪਰ ਉਸ ਦੀ ਸਭ ਤੋਂ ਵੱਡੀ ਕਮਜ਼ੋਰੀ ਸੀ ਉਸ ਦਾ ਹੰਕਾਰ। ਉਹ ਹਰ ਰੋਜ਼ ਕਿਸੇ ਨਾ ਕਿਸੇ ਨੂੰ ਕਹਿ ਦਿੰਦਾ, "ਧਨੌਲੇ ਵਿੱਚ ਮੇਰੇ ਵਰਗੀ ਅਕਲ ਕਿਸੇ ਨੂੰ ਨਹੀਂ।" ਪਿੰਡ ਵਾਲੇ ਸੁਣਦੇ, ਪਰ ਮਨ ਹੀ ਮਨ ਮੁਸਕਰਾ ਦਿੰਦੇ। ਉੱਧਰ ਬਠਿੰਡੇ ਜ਼ਿਲ੍ਹੇ ਦੇ ਮੌੜ ਮੰਡੀ ਪਿੰਡ ਵਿੱਚ ਇੱਕ ਜ਼ਿਮੀਂਦਾਰ ਰਹਿੰਦਾ ਸੀ, ਦਿਲਾਵਰ ਸਿੰਘ, ਚਲਾਕ ਅਤੇ ਸਬਰ ਵਾਲਾ। ਉਹ ਹਾਕਮ ਸਿੰਘ ਦੀਆਂ ਗੱਲਾਂ ਸੁਣ ਕੇ ਕਹਿੰਦਾ, "ਅਕਲ ਦਾ ਮਾਣ ਕਰਨਾ ਠੀਕ ਨਹੀਂ ਹੁੰਦਾ।" ਇੱਕ ਦਿਨ ਉਸ ਨੇ ਆਪਣੇ ਪਿੰਡ ਦੇ ਸਭ ਤੋਂ ਹੁਸ਼ਿਆਰ ਬੰਦੇ ਅਕਲੂ ਨੂੰ ਬੁਲਾਇਆ। "ਅਕਲੂ, ਹਾਕਮ ਸਿੰਘ ਨੂੰ ਲੱਗਦਾ ਹੈ ਕਿ ਉਹ ਸਭ ਤੋਂ ਵੱਡਾ ਸਿਆਣਾ। ਕੋਈ ਐਸੀ ਚਾਲ ਸੋਚ, ਜਿਸ ਨਾਲ ਉਸ ਨੂੰ ਆਪਣੀ ਗ਼ਲਤੀ ਦਾ ਆਪ ਅਹਿਸਾਸ ਹੋ ਜਾਵੇ।" ਅਕਲੂ ਹੱਸਿਆ, "ਮਾਲਕੋ, ਫ਼ਿਕਰ ਨਾ ਕਰੋ, ਐਸਾ ਜੁਗਾੜ ਤਿਆਰ ਕਰਕੇ ਬਠਿੰਡੇ ਆਲਿਆਂ ਨੂੰ ਗੋਡੇ ਭਾਰ ਕਰ ਦੂੰ।" ਅਕਲੂ ਨੇ ਇੱਕ ਕਾਰੀਗਰ ਤੋਂ ਲੱਕੜ ਦਾ ਬਾਂਦਰ ਬਣਵਾਇਆ। ਬਾਂਦਰ ਇੰਨਾ ਸੋਹਣਾ ਸੀ ਕਿ ਦੂਰੋਂ ਵੇਖਣ ਨੂੰ ਲੱਗੇ ਜਿਵੇਂ ਜਿਉਂਦਾ ਹੋਵੇ। ਅਕਲੂ ਨੇ ਇੱਕ ਚਿੱਠੀ ਲਿਖਵਾਈ। ਚਿੱਠੀ ਤੇ ਬਾਂਦਰ ਨੂੰ ਬਕਸੇ ਵਿੱਚ ਪਾ ਕੇ ਮੌੜ ਮੰਡੀ ਵੱਲ ਚੱਲ ਪਿਆ। ਜਾ ਕੇ ਹਾਕਮ ਸਿੰਘ ਨੂੰ ਕਿਹਾ, "ਦਿਲਾਵਰ ਸਿੰਘ ਨੇ ਤੁਹਾਡੇ ਲਈ ਇੱਕ ਤੋਹਫ਼ਾ ਭੇਜਿਆ, ਪਰ ਸ਼ਰਤ ਇਹ ਹੈ ਕਿ ਇਹ ਬਕਸਾ ਭਰੀ ਪੰਚਾਇਤ ਵਿੱਚ ਪੂਰੇ ਪਿੰਡ ਦੇ ਸਾਹਮਣੇ ਹੀ ਖੋਲ੍ਹਿਆ ਜਾਵੇਗਾ।" ਹਾਕਮ ਸਿੰਘ ਸਮਝ ਤਾਂ ਗਿਆ ਕਿ ਇਹ ਕੋਈ ਜ਼ਿਮੀਂਦਾਰ ਦੀ ਚਾਲ ਹੈ। ਉਹ ਆਪਣੇ ਹੰਕਾਰ ਵਿੱਚ ਮਸਤ ਤੇ ਬੇਪਰਵਾਹ ਸੀ। ਅਗਲੀ ਸਵੇਰ ਪੂਰੇ ਪਿੰਡ ਦਾ ਇਕੱਠ ਹੋ ਗਿਆ। ਅਕਲੂ ਨੇ ਬਾਂਦਰ ਕੱਢ ਕੇ ਸਾਹਮਣੇ ਰੱਖ ਦਿੱਤਾ। ਬਾਂਦਰ ਨੂੰ ਵੇਖ ਕੇ ਸਾਰਾ ਪਿੰਡ ਹੈਰਾਨ ਹੋ ਗਿਆ। ਫਿਰ ਅਕਲੂ ਨੇ ਚਿੱਠੀ ਪੜ੍ਹ ਕੇ ਸੁਣਾਈ, ਜਿਸ ਵਿੱਚ ਲਿਖਿਆ ਸੀ, "ਹਾਕਮ ਸਿੰਘ, ਇਹ ਬਾਂਦਰ ਸਿਆਣਪ ਦੀ ਨਿਸ਼ਾਨੀ ਹੈ। ਜੇ ਤੁਸੀਂ ਇਹ ਸਾਬਤ ਕਰ ਦੇਵੋ ਕਿ ਇਹ ਬੇਕਾਰ ਹੈ, ਤਾਂ ਤੁਹਾਡੀ ਜਿੱਤ, ਨਹੀਂ ਤਾਂ ਤੁਹਾਨੂੰ ਇਸ ਦੇ ਬਰਾਬਰ ਦਾ ਸੋਨਾ ਦੇਣਾ ਪਵੇਗਾ।" ਹਾਕਮ ਸਿੰਘ ਦੇ ਮੱਥੇ 'ਤੇ ਪਸੀਨਾ ਆ ਗਿਆ। ਉਹ ਕੁਝ ਪਲ ਚੁੱਪ ਰਿਹਾ, ਫਿਰ ਹੌਲੀ ਬੋਲਿਆ, "ਗੱਲ, ਗੱਲ ਮੇਰੀ ਸੋਚ ਤੋਂ ਔਖੀ ਨਿਕਲੀ।" ਪੰਚਾਇਤ ਵਿੱਚ ਘੁਸਰ-ਮੁਸਰ ਹੋਣ ਲੱਗ ਗਈ। ਹਾਕਮ ਸਿੰਘ ਦਾ ਹੰਕਾਰ ਟੁੱਟ ਗਿਆ। ਉਹ ਸ਼ਰਮਿੰਦਾ ਹੋ ਕੇ ਪਿੱਛੇ ਹਟ ਗਿਆ। ਉਸੇ ਵੇਲੇ ਪਿੰਡ ਦਾ ਸਿਆਣਾ ਬੰਦਾ ਸਿਹਾਰੀ ਅੱਗੇ ਆਇਆ। ਉਸ ਨੇ ਨਰਮੀ ਨਾਲ ਹਾਕਮ ਸਿੰਘ ਨੂੰ ਕਿਹਾ, "ਜ਼ਿਮੀਂਦਾਰ ਜੀ, ਜੇ ਕਿਸੇ ਚੀਜ਼ ਨੂੰ ਬੇਕਾਰ ਸਾਬਤ ਕਰਨਾ ਹੋਵੇ, ਤਾਂ ਉਸ ਦੇ ਬਰਾਬਰ ਕੋਈ ਕੀਮਤੀ ਚੀਜ਼ ਰੱਖ ਦਿੱਤੀ ਜਾਵੇ। ਦੂਜੀ ਚੀਜ਼ ਆਪਣੇ ਆਪ ਹੀ ਬੇਕਾਰ ਸਾਬਤ ਹੋ ਜਾਵੇਗੀ।" ਹਾਕਮ ਸਿੰਘ ਨੇ ਸਿਰ ਹਿਲਾਇਆ। "ਸਿਹਾਰੀ, ਹੁਣ ਤੂੰ ਹੀ ਅੱਗੇ ਆ।" ਸਿਹਾਰੀ ਨੇ ਚੌਪਾਲ ਦੇ ਵਿਚਕਾਰ ਤਿੰਨ ਚੀਜ਼ਾਂ ਰੱਖ ਦਿੱਤੀਆਂ: ਸੋਨਾ, ਅਨਾਜ ਤੇ ਲੱਕੜ ਦਾ ਬਾਂਦਰ। ਫਿਰ ਉਹ ਅਕਲੂ ਵੱਲ ਮੁੜਿਆ ਤੇ ਸਾਫ਼ ਬੋਲਿਆ, "ਅਕਲੂ, ਤੇਰੇ ਜ਼ਿਮੀਂਦਾਰ ਦਾ ਇਹ ਲੱਕੜ ਦਾ ਬਾਂਦਰ ਇਹਨਾਂ ਦੋਨਾਂ ਚੀਜ਼ਾਂ ਦੇ ਸਾਹਮਣੇ ਬੇਕਾਰ ਦਿਸਦਾ।" ਅਕਲੂ ਤੁਰੰਤ ਬੋਲਿਆ, "ਨਹੀਂ, ਇਹ ਸਿਆਣਪ ਦੀ ਨਿਸ਼ਾਨੀ ਆ।" ਸਿਹਾਰੀ ਨੇ ਠੰਡੀ ਮੁਸਕਾਨ ਨਾਲ ਕਿਹਾ, "ਠੀਕ ਆ, ਫਿਰ ਤੂੰ ਇਸ ਬਾਂਦਰ ਨੂੰ ਚੁਣ, ਪਰ ਤੈਨੂੰ ਆਪ ਸਾਬਤ ਕਰਨਾ ਪਵੇਗਾ ਇਹ ਸੋਨੇ ਅਤੇ ਅਨਾਜ ਤੋਂ ਵੱਧ ਕੀਮਤੀ ਕਿਵੇਂ ਆ।"
ਅਕਲੂ ਦੀਆਂ ਅੱਖਾਂ ਕਦੇ ਸੋਨੇ ਵੱਲ, ਕਦੇ ਅਨਾਜ ਵੱਲ, ਕਦੇ ਬਾਂਦਰ ਵੱਲ ਗਈਆਂ। ਉਹ ਸਮਝ ਗਿਆ, ਬਾਂਦਰ ਚੁਣਿਆ ਤਾਂ ਸਾਬਤ ਨਹੀਂ ਕਰ ਸਕਾਂਗਾ। ਉਹ ਚੁੱਪ ਰਿਹਾ। ਸ਼ਿਹਾਰੀ ਉੱਚੀ ਆਵਾਜ਼ ਵਿੱਚ ਬੋਲਿਆ, "ਪਿੰਡ ਵਾਲਿਓ, ਅਸੀਂ ਬਾਂਦਰ ਨੂੰ ਬੇਕਾਰ ਨਹੀਂ ਕਿਹਾ। ਜਦੋਂ ਉਸ ਦੇ ਸਾਹਮਣੇ ਸੋਨਾ ਅਤੇ ਅਨਾਜ ਰੱਖਿਆ ਗਿਆ, ਉਹ ਆਪਣੇ ਆਪ ਹੀ ਬੇਕਾਰ ਸਾਬਤ ਹੋ ਗਿਆ।" ਹਾਕਮ ਸਿੰਘ ਨੇ ਸਿਰ ਝੁਕਾ ਕੇ ਕਿਹਾ, "ਅੱਜ ਮੇਰਾ ਹੰਕਾਰ ਟੁੱਟ ਗਿਆ। ਅਸਲ ਅਕਲ ਦਿਖਾਵੇ ਵਿੱਚ ਨਹੀਂ, ਸੱਚ ਮੰਨਣ ਵਿੱਚ ਹੁੰਦੀ ਹੈ।" ਲੱਕੜ ਦਾ ਬਾਂਦਰ ਪੰਚਾਇਤ ਘਰ ਵਿੱਚ ਟੰਗ ਦਿੱਤਾ ਗਿਆ, ਆਉਣ ਵਾਲੀ ਨਵੀਂ ਪੀੜ੍ਹੀ ਲਈ ਸਿੱਖਿਆ ਵਜੋਂ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਆਪਣੀ ਅਕਲ ਦਾ ਕਦੀ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਦੁਨੀਆ ਪਰੇ ਤੋਂ ਪਰੇ ਹੈ, ਪਰ ਜੇ ਕਿਸੇ ਚੀਜ਼ ਨੂੰ ਬੇਕਾਰ ਸਾਬਤ ਕਰਨਾ ਹੋਵੇ, ਉਸ ਦੇ ਬਰਾਬਰ ਕੋਈ ਕੀਮਤੀ ਚੀਜ਼ ਰੱਖ ਦੇਵੋ, ਸੱਚ ਆਪਣੇ ਆਪ ਸਾਹਮਣੇ ਆ ਜਾਂਦਾ ਹੈ।